ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਸਾਡੇ ਪੇਜ ਤੇ। ਤੇ ਅੱਜ ਆਪਾਂ ਖੜ੍ਹੇ ਆ ਪਿੰਡ ਢਵਾਲੀ। ਤੇ ਦੋਸਤੋ, ਬਾਈ ਹੁਣਾਂ ਕੋਲੇ ਟਰੈਕਟਰ ਵਿਕਾਊ ਆ ਅਰਜਨ ਨੋਵਾ ਤੇ 57 ਹਾਰਸ ਪਾਵਰ ਦਾ। ਜੇ ਮਾਡਲ ਦੀ ਗੱਲ ਕਰੀਏ ਤਾਂ ਬਾਈ ਕਹਿੰਦਾ 2015 ਮਾਡਲ ਆ ਮਿੱਤਰੋ, ਤੇ ਪੰਜਾਬ ਨੰਬਰ ਹੈ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਚਾਰ ਚੁਫੇਰੋਂ ਪੂਰਾ ਸਾਫ਼ ਪਿਆ, ਕੋਕਾ ਪੀਸ ਹੈ। ਤੇ ਬਾਈ ਕਹਿੰਦਾ ਸਾਰਾ ਓਰੀਜਨਲ ਆ ਟਰੈਕਟਰ, ਤੁਸੀਂ ਦੇਖ ਸਕਦੇ ਹੋ, ਤੇ ਚੱਲਿਆ ਵੀ ਬਹੁਤ ਘੱਟ ਹੈ। ਤੇ ਟਰੈਕਟਰ ਤੁਸੀਂ ਜੇ ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਕਹਿੰਦਾ 80 ਪੈਸੇ ਟਾਇਰ ਪਏ ਆ। ਤੇ ਇੰਜਣ ਗੇਅਰ ਦਾ ਵੀ ਮਿੱਤਰੋ ਪੂਰਾ ਓਕੇ ਆ ਟਰੈਕਟਰ, ਪੂਰੀ ਸਫਾਈ ਵਾਲਾ ਟਰੈਕਟਰ ਹੈ, ਪੂਰਾ ਸਾਫ਼ ਹੈ ਤੇ ਪੰਜਾਬ ਨੰਬਰ ਹੈ। ਜੇ ਰੇਟ ਦੀ ਗੱਲ ਕਰੀਏ ਤਾਂ ਬਾਈ ਹੁਣੀ 4,80,000 ਰੁਪਏ ਡਿਮਾਂਡ ਕਰਦੇ ਆ, ਤੇ ਕਹਿੰਦੇ ਕਿਸੇ ਪਸੰਦ ਆਉਂਦਾ ਤਾਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਜਿਸ ਮੇਰੇ ਵੀਰ ਨੇ ਲੈਣਾ ਹੋਏ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਚੈਨਲ ਤੇ ਵੀਡੀਓ ਪਾਉਣੀ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਫਰੀ ਵੀਡੀਓ ਪਾਉਂਦੇ ਆ ਦੋਸਤੋ। ਆਪਣੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ, ਕਮੈਂਟ ਕਰਿਓ ਤਾਂ ਕਿ ਆਉਣ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ।